ਸ਼ੈਤਾਨੀ ਚੋਰ ਰਾਣੀ ਤਰਵਣ ਤੇ ਉਹਦਾ ਭਰਾ ਹਰਦੇਵ ਤੇ ਬੁੱਧ ਭਾਟੀ ਤਿੰਨਾਂ ਨੂੰ ਲੁੱਟ ਕੇ ਭਵਾਨੀਗੜ੍ਹ ਦੇ ਨੇੜੇ ਬੈਠੀ ਆਪਣੀ ਫੌਜ ਵਿੱਚ ਆ ਗਿਆ ਹੈ। ਰਾਜੇ ਨਰ ਸੁਲਤਾਨ ਦੇ ਕੋਲ ਬੈਠ ਕੇ ਜਿਵੇਂ ਸਾਰਾ ਹਾਲ ਦੱਸਦਾ ਹੈ, ਆਓ ਸੁਣੀਏ। ਵਿੱਚ ਡੇਰੇ ਦੇ ਆ ਗਿਆ ਨਰ ਸੁਲਤਾਨ ਦੇ ਕੋਲ, ਸਾਰਾ ਹਾਲ ਸੁਣਾਵਦਾ ਆਦਿ ਅੰਤ ਸੇ ਖੋਲ। ਲੱਗਾ ਜਾਨੀ ਦਾ ਬਾਲਕਾ ਹਾਲ ਕਹਿਣੇ, ਲੱਗਾ ਜਾਨੀ ਦਾ ਬਾਲਕਾ ਹਾਲ ਕਹਿਣੇ, ਬੈਠਾ ਸੁਣੇ ਸੁਲਤਾਨ ਸਰਦਾਰ ਚਾਚਾ। ਗੱਲਾਂ ਸੁਣਦਿਆਂ ਹੀ ਦੰਦ ਜੁੜਨ ਲੱਗ ਪਏ, ਗੱਲਾਂ ਸੁਣਦਿਆਂ ਹੀ ਦੰਦ ਜੁੜਨ ਲੱਗ ਪਏ, ਕਰਨ ਲੱਗਿਆ ਫੇਰ ਪਿਆਰ ਚਾਚਾ। ਕਹੇ ਬਾਲਕਾ ਜਦੋਂ ਅਜਮੇਰ ਪਹੁੰਚਾ, ਕਹੇ ਬਾਲਕਾ ਜਦੋਂ ਅਜਮੇਰ ਪਹੁੰਚਾ, ਜਾ ਕੇ ਦੇਖਿਆ ਸ਼ਹਿਰ ਮਜ਼ਾਰ ਚਾਚਾ। ਚਾਰੋਂ ਦਿਸ਼ਾਂ ਦੇ ਵਿੱਚ ਨਾ ਥਾਂ ਕੋਈ, ਥਾਂ ਕੋਈ, ਥਾਂ ਕੋਈ। ਚਾਰੋਂ ਦਿਸ਼ਾਂ ਦੇ ਵਿੱਚ ਨਾ ਥਾਂ ਕੋਈ, ਜਿੱਥੇ ਫੌਜ ਨੂੰ ਲਈਏ ਉਤਾਰ ਚਾਚਾ। ਮਾਰਵਾੜ ਦੇ ਮੈਂ ਜਦ ਕੋਲ ਪਹੁੰਚਾ, ਮਾਰਵਾੜ ਦੇ ਮੈਂ ਜਦ ਕੋਲ ਪਹੁੰਚਾ, ਭੇਤ ਆਪਣਾ ਕਿਹਾ ਪੁਕਾਰ ਚਾਚਾ। ਮੈਨੂੰ ਦੇਖ ਲੱਗੀ ਜ਼ੋਰ ਨਾਲ ਰੋਣੇ, ਮੈਨੂੰ ਦੇਖ ਲੱਗੀ ਜ਼ੋਰ ਨਾਲ ਰੋਣੇ, ਲੱਗੀ ਦੱਸਣੇ ਫੇਰ ਇਜ਼ਹਾਰ ਚਾਚਾ। ਅੱਖਾਂ ਪੱਕ ਕੇ ਪੂਤਲੀ ਵਾਂਗ ਹੋਈਆਂ, ਅੱਖਾਂ ਪੱਕ ਕੇ ਪੂਤਲੀ ਵਾਂਗ ਹੋਈਆਂ, ਦਿਨੇ ਰਾਤ ਕਰਦੀ ਇੰਤਜ਼ਾਰ ਚਾਚਾ। ਹੋਵਾਂ ਹਾਲੋਂ ਬੇਹਾਲ ਹਵਾਲ ਸੁਣ ਕੇ, ਹਵਾਲ ਸੁਣ ਕੇ, ਹਵਾਲ ਸੁਣ ਕੇ। ਹੋਵਾਂ ਹਾਲੋਂ ਬੇਹਾਲ ਹਵਾਲ ਸੁਣ ਕੇ, ਦੇਹੀ ਵਿੱਚ ਨਾ ਰਿਹਾ ਕਰਾਰ ਚਾਚਾ। ਜਦੋਂ ਪੁੱਛਿਆ ਜਗ੍ਹਾ ਮੈਂ ਬੈਠਣੇ ਦੀ, ਜਦੋਂ ਪੁੱਛਿਆ ਜਗ੍ਹਾ ਮੈਂ ਬੈਠਣੇ ਦੀ, ਉਹਨੇ ਸਾਫ਼ ਕੀਤੀ ਇਨਕਾਰ ਚਾਚਾ। ਹੋਵੇ ਸੱਤਿਆ ਵੀਰ ਸੁਲਤਾਨ ਵਿੱਚ, ਸੁਲਤਾਨ ਵਿੱਚ, ਸੁਲਤਾਨ ਵਿੱਚ, ਹੋਵੇ ਵਿੱਚ ਸੁਲਤਾਨ ਦੇ ਸੱਤਿਆ ਜੇ, ਲਵੇ ਜਗ੍ਹਾ ਨੂੰ ਨਾਲ ਤਲਵਾਰ ਚਾਚਾ।
ਨਹੀਂ ਬੈਠ ਜੇ ਕਿਸੇ ਮੈਦਾਨ ਜਾ ਕੇ, ਨਹੀਂ ਬੈਠ ਜੇ ਕਿਸੇ ਮੈਦਾਨ ਜਾ ਕੇ, ਇੱਥੇ ਆਣ ਬੈਠੇ ਬਲਕਾਰ ਚਾਚਾ। ਸੁਣਦੇ ਸਾਰ ਹਵਾਲ ਨੂੰ ਜੋਸ਼ ਆਇਆ, ਸੁਣਦੇ ਸਾਰ ਹਵਾਲ ਨੂੰ ਜੋਸ਼ ਆਇਆ, ਚੁੱਪ ਵੱਟ ਲਈ ਮੈਂ ਆਖਰਕਾਰ ਚਾਚਾ। ਲੈ ਕੇ ਆਗਿਆ ਚਿੱਤ ਟਿਕਾਏ ਉਹਦਾ, ਟਿਕਾਏ ਉਹਦਾ, ਟਿਕਾਏ ਉਹਦਾ। ਲੈ ਕੇ ਆਗਿਆ ਚਿੱਤ ਟਿਕਾਏ ਉਹਦਾ, ਫੇਰ ਅੰਦਰੋਂ ਹੋ ਗਿਆ ਬਾਹਰ ਚਾਚਾ। ਦੂਜੀ ਰਾਣੀ ਦਾ ਹਾਲ ਸੁਣਾਏ ਕੇ ਤੇ, ਦੂਜੀ ਰਾਣੀ ਦਾ ਹਾਲ ਸੁਣਾਏ ਕੇ ਤੇ, ਦਿੱਤੇ ਕੱਢ ਕੇ ਲਾਲ ਤੇ ਹਾਰ ਚਾਚਾ। ਰਾਜੇ ਭਾਰੇ ਹਰਦੇਵ ਤੇ ਬੁੱਧ ਭਾਟੀ, ਰਾਜੇ ਭਾਰੇ ਹਰਦੇਵ ਤੇ ਬੁੱਧ ਭਾਟੀ, ਉਹ ਵੀ ਦੇਖਣੇ ਨੂੰ ਹੁਸ਼ਿਆਰ ਚਾਚਾ। ਸਾਰਾ ਦੱਸ ਕੇ ਹਾਲ ਕਿਸ਼ੋਰ ਚੰਦਾ, ਸਾਰਾ ਦੱਸ ਕੇ ਹਾਲ ਕਿਸ਼ੋਰ ਚੰਦਾ, ਆਖੇ ਜਾਵਣੇ ਨੂੰ ਹੋ ਜੋ ਤਿਆਰ ਚਾਚਾ, ਆਖੇ ਜਾਵਣੇ ਨੂੰ ਹੋ ਜੋ ਤਿਆਰ ਚਾਚਾ। ਲੱਗੇ ਸ਼ੈਤਾਨੀ ਪੋਤਰਾ, ਇਹ ਵਿਚਾਰ ਨਾ ਲੈਣ। ਆਦਤ ਪਈ ਹਰੇਕ ਨੂੰ, ਚਾਚਾ ਹੀ ਸਭ ਕਹਿਣ। ਸਭ ਨੇ ਸੁਣ ਕੇ ਬਾਤ ਕੋ ਚਾਚੇ ਨੂੰ ਸਮਝਾਉਣ। ਮੋਤੀ ਬਾਗ ਚੱਲ ਦੱਬੀਐ, ਖੜ੍ਹੇ ਅਗੇਰੇ ਕੌਣ। ਕੇਸ਼ੋ ਰਾਏ ਕਹਿੰਦਾ ਇਹੋ ਰਾਏ ਮੇਰੀ, ਕੇਸ਼ੋ ਰਾਏ ਕਹਿੰਦਾ ਇਹੋ ਰਾਏ ਮੇਰੀ, ਚੱਲੋ ਚੱਲੀਏ ਖੌਫ ਨਹੀਂ ਖਾਵਣਾ ਹੈ। ਭਲਾ ਡਰ ਨਾ ਕੇਹਾ ਰਜਪੂਤ ਹੋ ਕੇ, ਭਲਾ ਡਰ ਨਾ ਕੇਹਾ ਰਜਪੂਤ ਹੋ ਕੇ, ਨਹੀਂ ਪਿੱਛੇ ਨੂੰ ਪੈਰ ਹਟਾਵਣਾ ਹੈ। ਦੇਖੀ ਜਾਊ ਜੋ ਕਰੂ ਭਗਵਾਨ ਸੱਚਾ, ਦੇਖੀ ਜਾਊ ਜੋ ਕਰੂ ਭਗਵਾਨ ਸੱਚਾ, ਉਸ ਆਸਰੇ ਫਤਿਹ ਨੂੰ ਪਾਵਣਾ ਹੈ। ਪੂਰੋ ਸ਼ੱਕ ਬੇਸ਼ੱਕ ਨਿਧੜਕ ਹੋ ਕੇ, ਪੂਰੋ ਸ਼ੱਕ ਬੇਸ਼ੱਕ ਨਿਧੜਕ ਹੋ ਕੇ, ਬਿਆਬਾਨ ਮੈਂ ਡੇਰਾ ਕਿਉਂ ਲਾਵਣਾ ਹੈ।
ਸਾਰੇ ਸੀਸ ਨੂੰ ਚਾਹੇ ਕੁਰਬਾਨ ਕਰ ਦਿਓ, ਕੁਰਬਾਨ ਕਰ ਦਿਓ, ਕੁਰਬਾਨ ਕਰ ਦਿਓ। ਸਾਰੇ ਸੀਸ ਨੂੰ ਚਾਹੇ ਕੁਰਬਾਨ ਕਰ ਦਿਓ, ਪਰ ਬੀਬੀ ਦਾ ਧਰਮ ਬਚਾਵਣਾ ਹੈ। ਜੈਸੀ ਸੱਤਿਆ ਚੱਲ ਕੇ ਦਾਨ ਕੀਜੋ, ਜੈਸੀ ਸੱਤਿਆ ਚੱਲ ਕੇ ਦਾਨ ਕੀਜੋ, ਨਹੀਂ ਸੋਚ ਨੂੰ ਚਿੱਤ ਤੇ ਲਿਆਵਣਾ ਹੈ। ਦੂਜਾ ਸੇਰ ਹੋਵੇ ਸਵਾ ਸੇਰ ਹੋ ਜੋ, ਦੂਜਾ ਸੇਰ ਹੋਵੇ ਸਵਾ ਸੇਰ ਹੋ ਜੋ, ਧਰਮ ਆਪਣਾ ਜੰਗ ਮਚਾਵਣਾ ਹੈ। ਬਾਝ ਹਿੰਮਤੋਂ ਕਾਮ ਨਾ ਫਤਿਹ ਹੋਵੇ, ਬਾਝ ਹਿੰਮਤੋਂ ਕਾਮ ਨਾ ਫਤਿਹ ਹੋਵੇ, ਮਾਰਵਾੜ ਦਾ ਕਸ਼ਟ ਗਵਾਵਣਾ ਹੈ। ਦੇ ਕੇ ਆਗਿਆ ਫੇਰ ਕਿਸ਼ੋਰ ਚੰਦਾ, ਕਿਸ਼ੋਰ ਚੰਦਾ, ਕਿਸ਼ੋਰ ਚੰਦਾ। ਦੇ ਕੇ ਆਗਿਆ ਫੇਰ ਕਿਸ਼ੋਰ ਚੰਦਾ, ਹੋਏ ਤਿਆਰ ਹੁਣ ਦੇਰ ਸੁਣਾਵਣਾ ਹੈ, ਹੋਇਓ ਤਿਆਰ ਹੁਣ ਹੋਰ ਸੁਣਾਵਣਾ ਹੈ।